ਕਰੇਰੀ ਲੇਕ ਟਰੈਕ ਜਾ ਰਹੇ ਹਾਂ ਆਪਾਂ, ਤੇ ਇਧਰ ਆ ਚੋਬਰ ਪਹਿਲੀ ਵਾਰ ਜਾ ਰਿਹਾ ਆਪਣੇ ਨਾਲ, ਠੀਕ ਹੈ, ਇਹਦਾ ਪਹਿਲਾ ਟਰੈਕ ਆ। ਰਾਤ ਆਪਾਂ ਇੱਥੇ ਰੁਕੇ ਸੀ ਕਾਂਗੜਾ, ਕਦੇ ਪੰਜਾਬ ਦਾ ਹਿੱਸਾ ਹੁੰਦਾ ਸੀ ਇਹ ਵੀ। ਇੱਧਰ ਆ ਪਿਆ ਚੋਬਰ ਜੂੜਾ ਖੋਲੀ, ਪੌਣੇ ਅੱਠ ਸਾਲ ਦੀ ਲਾਈਫ ਦੇ ਵਿੱਚ ਪਹਿਲੀ ਵਾਰ ਆਪਣੀ ਮਾਂ ਤੋਂ ਬਿਨਾਂ ਪਿਆ। ਤੇ ਇੱਧਰ ਕਰੇਰੀ ਪਿੰਡ ਨੂੰ ਜਾਂਦੇ ਹੋਏ ਖੂਬਸੂਰਤ ਰਾਹ, ਖੜਮੀ ਚੜਾਈ ਆ। ਉਹ ਬਹੁਤ ਨੀਵੇਂ ਤੋਂ ਆਏ ਆਪਾਂ ਤੇ ਆਹ ਸੜਕ ਆ ਗਈ। ਤੇ ਜਾਣਾ ਕਿੱਥੇ ਆ? ਉਹ ਤਾਹਾਂ ਤੇ ਜਿਹਦੇ ਹੋਣ ਸ਼ਾਇਦ ਘਰ ਇੱਥੋਂ ਦੀ। ਉੱਪਰੋਂ ਆਉਂਦੇ ਝਰਨੇ 'ਚ ਨਾ ਇਹ ਪੈਪਾ ਪਾ ਦਿੰਦੇ ਐਵੇਂ, ਤੇ ਫਿਰ ਪਾਣੀ ਵਰਤ ਲੈਂਦੇ ਆ। ਚੱਕ ਅਪ੍ਰੈਲ ਦਾ ਹਫਤੇ ਦਾ ਜਿਹੜਾ ਬੀਤ ਗਿਆ, ਪਰ ਹਜੇ ਵੀ ਇੱਥੇ ਜਿਹੜੇ ਉਹ ਜੌਂ ਨੇਗੇ, ਇੱਧਰ ਕਣਕ ਹੈਗੀ, ਹਰੇ ਖੜੇ ਆ ਜਮਾਂ। ਇੱਧਰ ਢੋਲ ਵੱਜੀ ਜਾਂਦਾ, ਵਿਆਹ ਹੁੰਦਾ ਕਿਸੇ ਦੇ। ਤੇ ਆ ਸਾਹਮਣਾ ਪਹਾੜ ਲੰਘ ਕੇ ਆਪਾਂ ਜਾਣਾ ਕਰੇਰੀ ਲੇਕ ਤੇ। ਤੇ ਕਰੇਰੀ ਪਿੰਡ ਦੇ ਵਿੱਚ ਆਪਾਂ ਹੁਣ ਪਹੁੰਚ ਗਏ। ਇਹ ਗੈਸਟ ਹਾਊਸ ਆ ਜਿਹੜਾ ਉੱਨੀ ਸੌ ਬੱਤੀ ਦਾ ਬਣਿਆ ਦੱਸਿਆ ਜਾਂਦਾ ਗਾ। ਆਪਾਂ ਇਧਰੋਂ ਆਏ ਆ, ਦੋ ਕਿਲੋਮੀਟਰ ਚੜ੍ਹਿਆ ਚੜ੍ਹਾਈ, ਬਰਾਸ ਦੇ ਫੁੱਲ, ਤੇ ਇੱਧਰ ਜਾਣਾ। ਉਹ ਹੇਠਾਂ ਰਹਿ ਗਿਆ ਕਰੇਰੀ।
ਇਧਰੋਂ ਸੜਕ ਤੁਰਦੇ ਤੁਰਦੇ ਆਪਾਂ ਪਹੁੰਚ ਗਏ ਇੱਥੇ।
ਉਹ ਬੇਗੀ ਹੈਡ ਸੀ।
ਕਰੇਰੀ ਰਿਵਰ ਜਮਾ ਧੂਆਂ ਕਢਾਉਂਦਾ। ਇੱਥੇ ਆ ਕੇ ਮਾੜਾ ਜਿਹਾ ਪੱਧਰ ਆਇਆ, ਦੋ ਮਿੰਟ ਦਮ ਲੈਨੇ ਆ, ਫਿਰ ਚੱਲ ਪਾਉਣੇ। ਰਾਤ ਦਾ ਨਜ਼ਾਰਾ, mid camping site Kareri lake. ਆਹ ਤੰਬੂ ਆਪਣਾ ਤੇ ਇਹਦੇ ਵਿੱਚ ਆਪਾਂ ਇੱਧਰੋਂ ਖੋਲ।
ਆਜੋ ਬਾਬਾ, ਤੁਸੀਂ ਵੀ ਅੰਦਰ ਆ ਜਾਓ।
ਆ ਜਾਣਾ, ਆ ਜਾਣਾ ਪੁੱਤ, ਆ ਜਾਣਾ।
ਬਾਬਾ ਤੇਰੇ।
ਚੱਕ ਲੈ ਸਮਾਨ ਸਾਰਾ।
ਹੂੰ ਧੂਆਂ, ਹਵਾ ਤੇਜ਼ ਆ, ਠੰਡ ਵਾਲੀ ਹੈ ਇਹ ਕਰਕੇ ਆ।
ਬੁਲਾਇਆ। ਸਾਡਾ ਜਨਮ ਜਨਮ ਤੱਕ ਸਾਥ ਨਿਭੂਗਾ ਬੱਕੀਏ ਨੀ, ਸਾਡਾ ਜਨਮ ਜਨਮ ਤੱਕ ਸਾਥ ਨਿਭੂਗਾ ਬੱਕੀਏ ਨੀ। ਬਹਿ ਕੇ ਕੋਲ ਖੁਦਾ ਦੇ ਉਹ ਜੱਟ ਨੇ ਲੇਖ ਲਿਖਾਇਆ, ਬਹਿ ਕੇ ਕੋਲ ਖੁਦਾ ਦੇ ਜੱਟ ਨੇ ਲੇਖ ਲਿਖਾਇਆ। ਬੀਬੋ ਮਾਸੀ ਦੇ ਘਰ ਬੈਠੀ ਉਡੀਕਾਂ ਕਰਦੀ ਸੈਂ, ਬੀਬੋ ਮਾਸੀ ਦੇ ਘਰ ਬੈਠੀ ਉਡੀਕਾਂ ਕਰਦੀ ਸੈਂ। ਮੁਖ ਹੋਊ ਟੁੱਟੇ ਫੁੱਲ ਵਾਂਗੂ ਮੁਰਝਾਇਆ, ਮੁਖ ਹੋਊ ਟੁੱਟੇ ਫੁੱਲ ਵਾਂਗੂ ਮੁਰਝਾਇਆ।
ਵਾਹ ਜੀ ਵਾਹ,
ਵਾਹ ਜੀ ਵਾਹ।
ਜੇ ਨਾ ਵੇਖਾਂ ਤਾਂ ਮਰ ਜਾਵਾਂ, ਵੇ ਤੈਨੂੰ ਨੈਣਾਂ ਦੇ ਵਿੱਚ ਬੰਦ ਕਰ ਲਾਂ ਤੇ ਤੈਨੂੰ ਧੜਕਣ ਵਿੱਚ ਲੁਕਾਵਾਂ। ਢਿੱਲੋਂ ਸਾਹਿਬ ਕਹਿੰਦਾ, ਜੇ ਦਰਦ ਢਿੱਲੋਂ ਦਾ ਬਸ ਚੱਲੇ ਤਾਂ ਤੇਰੀ ਆਈ ਮੈਂ ਮਰ ਜਾਵਾਂ। ਵੇ ਆ ਜਾ ਤੈਨੂੰ ਸਾਹ, ਤਾੜੀ ਨਾ, ਵੇ ਆ ਜਾ ਤੈਨੂੰ ਸਾਹਾਂ ਦੇ ਨੀ ਧਾਗੇ 'ਚ ਪਰੋ ਲਵਾਂ, ਸੀਨੇ ਵਿੱਚ ਚੱਲਦੀਆਂ ਰਗਾਂ 'ਚ ਲਕੋ ਲਵਾਂ।
ਆ ਬੱਲੇ।
ਵੇ ਆ ਜਾ ਤੈਨੂੰ ਸਾਹਾਂ ਦੇ ਨੀ ਧਾਗੇ 'ਚ ਪਰੋ ਲਵਾਂ, ਸੀਨੇ ਵਿੱਚ ਚੱਲਦੀਆਂ ਰਗਾਂ 'ਚ ਲਕੋ ਲਵਾਂ। ਦੂਰੀਆਂ ਦਾ ਸੱਪ ਕਿਤੇ, ਓ ਦੂਰੀਆਂ ਦਾ ਸੱਪ ਕਿਤੇ ਸਾਨੂੰ ਡੰਗ ਜਾਵੇ ਨਾ ਏ, ਤੇਰੇ ਮੇਰੇ ਪਿਆਰ ਨੂੰ ਨਜ਼ਰ ਲੱਗ ਜਾਵੇ ਨਾ, ਤੇਰੇ ਮੇਰੇ ਪਿਆਰ ਨੂੰ ਨਜ਼ਰ ਲੱਗ ਜਾਵੇ ਨਾ। Thank you.
ਵਾਹ ਜੀ ਵਾਹ, ਬਹੁਤ ਵਧੀਆ, ਬਹੁਤ ਵਧੀਆ ਜੀ।
ਤੁਹਾਨੂੰ ਆਪਾਂ ਕਰ ਦੇਣਾ ਰੰਗੀਨ। ਵਾਹ ਜੀ ਵਾਹ, ਕੀ ਬਾਤ ਹੈ। ਬੇਗਾ ਸਾਹਿਬ ਬੈਠੇ ਆ? ਉਹ ਬੱਲੇ ਬੇਗਾ ਸਾਹਿਬ, ਵਾਹ ਵਾਹ ਕਰਦੀ ਮਾੜਾ ਹੁਣ, ਐ ਵੀ ਨਾ ਕਿਤੇ ਉਹੀ ਕੰਮ ਕਰਦੀ।
ਬੈਠੇ, ਸ਼ੁਰੂ ਕਰੋ। ਹੂੰ।
ਚਲੋ ਜੀ।
ਸਮਝ ਸਾਡੀ ਵਿੱਚ ਆਈਆਂ ਨਾ, ਸਮਝ ਸਾਡੀ ਵਿੱਚ ਸਮਝ ਉਹਨਾਂ ਦੀਆਂ ਗੱਲਾਂ ਆਈਆਂ ਨਾ।
ਕੀ ਬਾਤ।
ਅਸੀਂ ਬਹੁਤ ਲੱਭੀਆਂ, ਅਸੀਂ ਬਹੁਤ ਲੱਭੀਆਂ ਪੈੜਾਂ ਉਹਨਾਂ ਦੀਆਂ ਥਿਆਈਆਂ ਨਾ, ਪੈੜਾਂ ਉਹਨਾਂ ਦੀਆਂ ਥਿਆਈਆਂ ਨਾ। ਉਹ ਰੂਹ ਰੋ ਰੋ ਹੋ ਗਈ ਝੱਲੀ, ਰੂਹ ਰੋ ਰੋ ਹੋ ਗਈ ਝੱਲੀ, ਸੱਜਣ ਚਲੇ ਗਏ।
ਰੋ ਰੋ ਹੋ ਗਈ ਝੱਲੀ, ਸੱਜਣ ਚਲੇ ਗਏ।
ਸਾਡੀ ਸੱਜਣਾ ਤੇਰਾ ਕੋਈ ਚੱਲੀ, ਸੱਜਣ ਚਲੇ
ਵਾਹ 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 ਵਾਹ, ਕੀ ਬਾਤ ਹੈ।
ਵਾਹ ਵਾਹ ਵਾਹ।
ਸਾਡੇ।
ਆਉਣ ਦਿਓ ਜੀ, ਇਰਸ਼ਾਦ।
ਆਉਣ ਦੋ, ਆਉਣ ਦੋ ਜੀ।
ਇਰਸ਼ਾਦ।
ਕਹਿੰਦਾ तड़फते रह गए, तड़फते रह गए स्कूल में आने को,
ਹਾਂ,
ਹੂੰ ਹੂੰ।
कुछ पाने को, कुछ पाने को, तुम्हें तब होश आया जब चंद दिन रह गए स्कूल से जाने को।
ਅੱਛਾ,
ਆਹ।
ਜੀ ਹੁਣ ਮੈਨੂੰ ਵੀ ਸਮਾਂ ਦਿਓ।
ਵਾਹ ਜੀ ਵਾਹ।
ਇੱਕ ਮਿੰਟ, ਇੱਕ ਮਿੰਟ ਪਹਿਲਾਂ ਇੱਕ ਭਾਜੀ, ਕੀ ਬਾਤ।